ਖਾਣੇ ਆ। ਜਿਹੜੀ ਸਾਡੇ ਇਲਾਕੇ ਦੀ ਉਹ MLA 70 ਕਿੱਲੇ ਖਰੀਦ ਗਈ ਉਰੇ,
ਤਿਉੜ ਵਿੱਚ
70 ਕਿੱਲੇ ਖਰੀਦ ਗਈ ਹੈ ਇਲਾਕੇ ਮਾ।
ਤੁਹਾਡੇ ਤੱਕ ਗੱਲਾਂ ਕਿੱਥੋਂ ਪਹੁੰਚਦੀਆਂ ਨੇ, ਖਬਰਾਂ ਕਿੱਥੋਂ ਪਹੁੰਚਦੀਆਂ 70 ਕਿੱਲੇ ਖਰੀਦ?
ਤਹਿਸੀਲਦਾਰ ਨੂੰ ਕਹਿੰਦੀ ਆ, ਤਹਿਸੀਲਦਾਰ ਨੂੰ ਕਹਿੰਦੀ ਮੈਨੂੰ 2.5 ਲੱਖ ਰੁਪਈਆ ਰੋਜ਼ ਚਾਹੀਦਾ ਹੈ।
ਅੱਛਾ।
ਹਾਂ, ਹੁਣ ਦੱਸੋ ਇਹ ਸਾਡਾ ਕਿਆ ਸਵਾਰੂਗੇ? ਜਾਨੀ ਪੀੜੀ ਕੁੱਤੇ ਚੱਟਦੇ, ਕੋਈ ਨਹੀਂ ਸੁਣਦਾ। ਕਿਤੇ ਚਲੇ ਜਾਓ ਪੁਲਿਸ ਵਾਲਿਆਂ ਬਾ ਚਲੇ ਜਾਓ, ਪੁਲਿਸ ਨਹੀਂ ਹੋ ਰਹੀ।
3 ਸਾਲ ਵਿੱਚ 70 ਕਿੱਲੇ ਖਰੀਦਣੇ ਅਸੀਂ ਗਿਲ
ਔਰ ਜਿਹੜੀਆਂ ਝੋਲੀਆਂ ਪਾਈ ਫਿਰਦੇ, ਕਹਿੰਦੇ ਸਾਡੀ ਗੇਜ ਮਾ ਪੈਸੇ ਪਾ ਜਾਓ,
ਕਹਿੰਦੇ
70 ਕਿੱਲੇ ਖਰੀਦਣੇ 3 ਸਾਲ ਦੇ ਵਿੱਚ, ਤੁਹਾਡੇ ਕਾ ਕੰਮ ਕਰੂਗਾ ਹੁਣ? ਨਹੀਂ ਇਹ ਤਾਂ ਤੁਹਾਨੂੰ ਦਿਖਾ ਦਿੰਨੇ, 1 ਕਿੱਲਾ ਤਾਂ ਮਿੱਟੀ ਲਿਆ ਵਾ ਗਗਨਮਾਨ ਦੇ ਭਾਈ ਦੇ ਨਾਮ ਹੈ।
ਕੋਈ ਨਹੀਂ ਪੁੱਛਦਾ।
ਉਹਦੇ 1 ਕਿੱਲਾ ਤੁਹਾਡੇ ਤੇ ਲਿਆ ਵਾ।
ਹਾਂ, ਚਲੋ ਜਾਂ ਮਰਜ਼ੀ ਕਾਗਜ਼ ਚੈੱਕ ਕਰਾਉਣਾ।
ਭਾਈ ਇਹਦਾ ਮਾਜਰੀ ਵਾਲੀ ਤਹਿਸੀਲ ਮੈਂ ਬੈਠਦਾ ਸੀ, ਬਾਪ ਇਹਦਾ ਬੈਠਦਾ ਸੀ ਖਰੜ। ਪੈਸੇ ਇਕੱਠੇ ਕਰਨ ਨੂੰ ਖੁਦ ਮੈਂ ਇੰਤਕਾਲ ਕਰਾਏ ਆਪਣੇ। ਜੇ ਅੱਗੇ 2000 ਰੁਪਈਆ ਲੈਂਦਾ ਤਾ ਪਟਵਾਰੀ, 10-10 ਹਜ਼ਾਰ ਰੁਪਈਆ ਲੈਂਦੇ ਹੁਣ ਇਹ।
ਨਹੀਂ, ਉਹ ਤਾਂ ਕਹਿੰਦੇ ਸੀ ਭ੍ਰਿਸ਼ਟਾਚਾਰ ਦੇ ਖਿਲਾਫ ਆ, ਸਾਨੂੰ ਦੱਸੋ, ਕਹਿੰਦੇ ਅਸੀਂ ਨੰਬਰ ਦਿੱਤੇ ਹੋਏ ਨੇ ਬਕਾਇਦਾ।
ਮੇਰੇ ਸਾਹਮਣੇ ਕਰੋ, ਮੇਰੇ ਸਾਹਮਣੇ ਲਿਆਓ ਰਹੇ ਪਟਵਾਰੀ ਨੂੰ ਵੀ ਮੈਂ ਬੁਲਾਉਂਗਾ ਵੀ ਇਹ ਕਿਹਦੇ ਪੈਸੇ ਇਹ।
ਹਾਂ।
ਕਹਿੰਦੇ 5000 ਰੁਪਈਆ ਤਾਂ ਸਿੱਧਾ ਗਗਨ ਅਨਮੋਲ ਨੂੰ ਜਾਂਦਾ। ਇਹ ਤਹਿਸੀਲਦਾਰ ਦੀ ਆਪਣੀ ਬਾਡੀ ਹੈ ਇੱਕ ਇੰਤਕਾਲ ਦਾ।
ਸਰਕਾਰ ਨੂੰ ਅਖੀਰ ਵਿੱਚ ਕੀ ਬੇਨਤੀ ਕਰਨਾ ਚਾਹੋ?
ਮੈਂ ਬੇਨਤੀ ਕਿਆ ਕਰੂੰਗੇ, ਤਾਂ ਕੰਮੇ ਨਹੀਂ ਕੋਈ ਹੁੰਦਾ। ਬੇਨਤੀ ਤਾਂ ਉਹਨੂੰ ਕਰਨੀ ਚਾਹੀਦੀ ਜਿਹੜੀ ਸਰਕਾਰ ਕੰਮ ਕਰੇ।
ਤੁਸੀਂ ਕਹਿੰਦੇ ਸਰਕਾਰ ਕੰਮ ਨਹੀਂ ਕਰੀ, ਸਰਕਾਰ ਕਹਿੰਦੀ ਵੀ ਮੀਂਹ ਪੈਂਦੇ ਆ ਤਾਂ ਸੜਕਾਂ ਲੇਟ ਹੋ ਰਹੀਆਂ, ਵੀ ਬਾਰਿਸ਼ਾਂ ਹਟੂਗੀਆਂ ਤਾਂ ਸੜਕਾਂ ਬਣੂਗੀਆਂ।
ਸਰਕਾਰ ਜੀ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਚੌਥਾ ਸਾਲ ਲੱਗ ਗਿਆ।
ਹਾਂ।
ਕਿੱਥੇ ਗਏ ਇਹ? ਸੁੱਤੇ ਪਏ? 3 ਸਾਲ ਮਾਨਾ ਪੈਸਾ ਨਹੀਂ ਆਇਆ, ਫਿਰ ਲੋਕਾਂ ਦਾ ਫੁੱਦੂ ਬਣਾ ਰਹੇ ਸਾਡਾ।
ਸੜਕਾਂ ਬਹੁਤ ਦਿੱਕਤਾਂ ਨੇ, ਬਹੁਤ 100% ਹੈ ਜੀ। ਜਾਂ ਮੀਂਹ ਖੜਦਾ, ਬੰਦੇ ਵਿੱਚੇ ਗਿਰ ਜਾਂਦੇ ਆ ਪਾਣੀ ਦੇ, ਉੱਠੇ ਹੁੰਦਾ ਜੀ
ਉੱਠੇ ਨਹੀਂ ਜਾਂਦਾ।
ਅੱਛਾ,
ਸੱਟਾਂ।
ਕੁਛ ਨਹੀਂ ਕਹਿੰਦੇ ਤੁਹਾਨੂੰ, ਇਹ ਕਹਿੰਦੇ ਵੀ ਇਹਨਾਂ ਨੇ 3.5 ਸਾਲ ਹੋ ਗਏ ਜੀ। ਗਗਨ ਮਾਨ ਸਾਡੇ ਇਲਾਕੇ ਦੇ ਮੰਤਰੀ ਹੈ। ਜਿੱਦਣ ਉਹਨੇ ਵੋਟਾਂ ਲਈਆਂ ਦੀਆਂ, ਉਹ ਕਹਿੰਦੀ ਵੀ ਮੈਂ ਜਿਹੜਾ ਕੰਮ ਹੈ ਤੁਹਾਡਾ ਉਰਾ ਕਰੂੰਗੀ, ਪਰ ਉਹ ਜਿੱਦਣ ਦੀ ਵੋਟਾਂ ਲੈ ਕੇ ਆਪਣੀ MLA ਬਣ ਕੇ ਸਾਡੇ ਇਲਾਕੇ 'ਚ ਨਹੀਂ ਆਈ। ਸਾਡੇ ਏਰੀਏ ਦਾ ਜੀ, ਚਾਹੇ ਤੁਸੀਂ ਕੁਰਾਲੀ ਤੇ ਆ ਜਾਓ, ਚਾਹੇ ਮੁੱਲਾਂਪੁਰ ਤੇ ਆ ਜਾਓ, ਚਾਹੇ ਜੋ ਖਰੜ ਤੋਂ, ਇੱਕ ਵੀ ਰੋਡ ਸਾਫ਼ ਤਾਂ ਨਹੀਂ ਹੈ।
ਹਾਂਜੀ।
ਠੀਕ ਹੈ ਜੀ। ਗੱਡੀਆਂ ਲੰਨੇ ਬਸ 6 ਮਹੀਨੇ ਬਾਅਦ ਗੱਡੀਆਂ ਕਚਰਾ ਹੋ ਜਾਂਦੀਆਂ। ਅਸੀਂ ਬਹੁਤ ਤੰਗ ਹੈ, ਅਸੀਂ ਤਾਂ ਇਹ ਸਰਕਾਰ ਤੇ ਇੰਨੇ ਤੰਗ ਹੈ, ਜੇ ਉਹਦਾ MLA ਆ ਜਾਏ ਤਾਂ ਕੁੱਟੂਗੇ ਸਾਲੇ ਨੂੰ ਫੜ ਕੇ।
ਤੁਸੀਂ ਮਿਲੇ ਸੀਗੇ ਇੱਥੇ?
ਹਾਂ, ਦੋ ਵਾਰੀ ਆਈ ਹੈ ਹੁਣ ਉਹ ਬਾਅਦ ਮੰਨੀ ਆਈ।
ਦੋ ਵਾਰੀ ਆਏ ਨੇ। ਵੋਟਾਂ ਪੈਣ ਤੋਂ ਬਾਅਦ ਇੱਕ ਵਾਰੀ ਵੀ ਨਹੀਂ ਆਏ?
ਇੱਕ ਵਾਰੀ ਵੀ ਨਹੀਂ ਆਈ।
ਅੱਛਾ।
ਪਿੰਡ ਦੇ ਲੋਕਲ ਬੰਦਿਆਂ ਨੇ, ਨਾਲ ਦੇ ਪਿੰਡ ਵਾਲਿਆਂ ਨੇ ਦੋ ਵਾਰੀ ਉਹਦੀ ਰਿਪੇਅਰ ਕਰਾ ਲਈ, ਹੁਣ ਫੇਰ ਟੁੱਟ ਗਿਆ। ਇੱਕ ਦਿਨ ਬੰਦੇ ਹੜਨੇ ਤੇ ਬਚ ਗਏ।
ਅੱਛਾ ਜੀ।
ਉਹਦੇ ਉੱਪਰ 20-20 ਫੁੱਟ ਪਾਣੀ ਚੱਲ ਰਿਹਾ ਤਾ ਉੱਪਰ। ਕੋਈ ਸਰਕਾਰ ਦਾ ਧਿਆਨ ਨਹੀਂ ਹੈ। ਹੈਂ, ਲੁੱਟ ਕੇ ਖਾਣੇ ਨੂੰ ਬਥੇਰੇ, ਉਹ ਸਭ ਬੰਦ ਹੈ।
ਬੱਸਾਂ ਆਉਂਦੀਆਂ ਨਹੀਂ ਹੈਗੀਆਂ?
ਨਾ, ਕੋਈ ਨਹੀਂ। ਬਸ ਤਿਊੜ ਤੇ ਜਾਣੇ ਵਾਸਤੇ ਕੋਈ ਸਾਧਨ ਨਹੀਂ ਹੈ।
ਤੇ ਪਹਿਲਾਂ ਚੱਲਦੀ ਸੀ ਬੱਸਾਂ ਜੀ?
ਹਾਂ ਜੀ, ਪਹਿਲਾਂ ਜਾਂਦੇ ਨੇ ਸੀਟੀਓ ਤੇ ਦੋ ਤਿੰਨ ਟਾਈਮ ਹੈ ਜੋ ਵੀ ਬੰਦ ਹੋ ਗਏ।
ਅੱਛਾ, ਉਹ ਵੀ ਬੰਦ ਹੋ ਗਏ।
ਰੋਡ ਟੁੱਟੇ ਹੋਏ ਜੀ, ਕੋਈ ਆਉਂਦਾ ਹੀ ਨਹੀਂ, ਗੱਡੀ ਨਹੀਂ ਆਉਂਦੀ, ਗੱਡੀ ਨਹੀਂ ਆਉਂਦੀ, ਗੱਡੀਆਂ ਖਰਾਬ ਹੋ ਜਾਂਦੀਆਂ ਜੀ।
ਜੰਡ ਪਰ ਖੜਦੀ ਹੈ ਬੱਸ ਉਹ।
ਹਾਂਜੀ।
ਦੋ ਟਾਈਮ ਉਹ ਕਹਿੰਦੇ ਸੜਕ ਠੀਕ ਕਰਾਓ ਤਾਂ ਚਲਾਉਂਗੇ। ਸੜਕ ਤਾਂ ਹੁਣ ਸਰਕਾਰ ਨੇ ਠੀਕ ਕਰਾਉਣੀ, ਇਹ ਤਾਂ ਹੁਣ ਸਰਕਾਰ ਦੀ ਕੋਈ ਉਹ ਨਹੀਂ ਹੈ। ਹੈਂ।
ਕੀ ਹੈ ਸਰਕਾਰ?
ਸਰਕਾਰ ਕਹਿੰਦੀ ਬਾਬਾ ਜੀ ਕੱਲ ਕਹਿੰਦੇ ਸੜਕਾਂ ਪਾਸ ਹੋ ਗਈਆਂ, ਜਲਦੀ ਬਣ ਜਾਊਗੀਆਂ, ਅਗਲੇ ਮਹੀਨੇ ਤੱਕ ਕੰਮ।
ਕੋਈ ਨਹੀਂ ਬਣਨੀਆਂ। ਭੁੱਖੜੀ ਜਾ ਕੇ ਦੇਖੋ ਨਾ, ਟੋਏ ਪਏ ਆ। ਰੜਿਆਲੇ ਜਾ ਕੇ ਦੇਖ ਲਓ ਤੁਸੀਂ, ਆਹ ਪੁਲ ਕਈ ਵਾਰ ਟੁੱਟ ਲਿਆ, ਸਾਈਫਲ ਪਾਇਆ ਵਾ। ਸਾਰੀ ਇਲਾਕੇ ਦੀ ਮੰਗ ਆ ਵੀ ਤਾਂ ਪੁਲ ਲੱਗਣਾ ਚਾਹੀਦਾ, ਫਿਰ ਕੋਈ ਨਹੀਂ ਲਾਉਂਦਾ, ਪੈਸੇ ਖਾ ਜਾਂਦੇ ਉੱਪਰ ਤੇ ਰੁਪਏ ਕਰਕੇ। ਹੁਣ ਉੱਥੇ ਬਾਤ ਨਾ ਫੇਰ ਤਿੰਨ ਵਾਰ ਟੁੱਟ ਲਿਆ, ਪਹਿਲਾਂ ਟੁੱਟ ਲਿਆ, ਕੋਈ ਨਹੀਂ ਪੁੱਛਦਾ। ਅੰਨੀ ਪੀੜੀ ਕੁੱਤੇ ਚੱਟਦੇ।
ਮੋਹਾਲੀ ਜ਼ਿਲ੍ਹੇ ਦੇ ਪਿੰਡ ਤਿਊੜ ਦੇ ਵਿੱਚ ਪਹੁੰਚੇ ਆ ਜੀ, ਜਿੱਥੇ ਕਿ ਕੁਝ ਲੋਕ ਇਕੱਠੇ ਹੋਏ ਨੇ, ਬਜ਼ੁਰਗ ਵੀ ਇਕੱਠੇ ਨੇ, ਨੌਜਵਾਨ ਵੀਰ ਵੀ ਇੱਥੇ ਇਕੱਠੇ ਹੋਏ ਨੇ। ਮਸਲਾ ਇਹ ਹੈ, ਕਹਿੰਦੇ ਜੀ ਸੜਕਾਂ ਟੁੱਟੀਆਂ ਹੋਈਆਂ ਨੇ ਬੜੇ ਲੰਬੇ ਸਮੇਂ ਤੋਂ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਮਸਲਾ ਜਿਹੜਾ ਸੜਕ ਟੁੱਟੀ ਹੋਈ ਹੈ?
ਇੱਥੇ ਸੜਕਾਂ ਟੁੱਟੀਆਂ ਹੋਈਆਂ, ਜਦੀ ਭਗਵੰਤ ਮਾਨ ਦੀ ਸਰਕਾਰ ਬਣੀ ਆ, ਜਦ ਤੱਕ ਸੜਕਾਂ ਟੁੱਟੀਆਂ ਹੋਈਆਂ। ਭ੍ਰਿਸ਼ਟਾਚਾਰ ਬਹੁਤ ਵੱਧ ਗਿਆ ਗਾਹਾਂ ਨਾਲੋਂ, ਕਿਸੇ ਕੰਮ ਕੋਈ ਨਹੀਂ ਬਣਦਾ।
ਜੇ ਸੜਕਾਂ ਦੀ ਗੱਲ ਕਰੀਏ, ਕਿੰਨੀ ਕੁ ਦਿੱਕਤ ਆਉਂਦੀ ਹੈ ਜੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ, ਤੁਹਾਡੇ ਪਿੰਡ ਨੂੰ ਕਿੰਨੀ ਕੁ ਦਿੱਕਤ ਆਉਂਦੀ ਸਭ ਤੋਂ ਜ਼ਿਆਦਾ?
ਸੜਕਾਂ ਬਹੁਤ ਦਿੱਕਤਾਂ ਨੇ, ਬਹੁਤ 100% ਹੈ ਜੀ। ਜਾਂ ਮੀਂਹ ਖੜਦਾ, ਬੰਦੇ ਵਿੱਚੇ ਗਿਰ ਜਾਂਦੇ ਆ ਪਾਣੀ ਦੇ।
ਉੱਠੇ ਨਹੀਂ ਜਾਂਦਾ।
ਉੱਠੇ ਹੁੰਦਾ ਜੀ, ਸੱਟਾਂ ਵੱਜਦੀਆਂ, ਫਿਰ ਹਸਪਤਾਲ ਲੈ ਕੇ ਜਾਂਦੇ ਉਹਨਾਂ ਨੂੰ ਚੁੱਕ ਕੇ।
ਬਹੁਤਾ ਬਹੁਤਾ ਬੁਰਾ ਹਾਲ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਜੀ ਇਹ ਨਹੀਂ ਕੁਛ ਨਹੀਂ ਕਹਿੰਦੇ, ਤੁਹਾਨੂੰ ਇਹ ਕਹਿੰਦੇ ਵੀ ਇਹਨਾਂ ਨੇ 3.5 ਸਾਲ ਹੋ ਗਏ ਜੀ, ਗਗਨ ਮਾਨ ਸਾਡੇ ਇਲਾਕੇ ਦੇ ਮੰਤਰੀ ਹੈ। ਜਿੱਦਣ ਉਹਨਾਂ ਵੋਟਾਂ ਲਈਆਂ ਦੀਆਂ, ਉਹ ਕਹਿੰਦੇ ਵੀ ਮੈਂ ਜਿਹੜਾ ਕੰਮ ਹੈ ਤੁਹਾਡਾ ਉਰਾ ਕਰੂੰਗੀ, ਪਰ ਉਹ ਜਿੱਦਣ ਦੀ ਵੋਟਾਂ ਲੈ ਕੇ ਆਪਣੀ MLA ਬਣ ਕੇ ਸਾਡੇ ਇਲਾਕੇ 'ਚ ਨਹੀਂ ਆਈ। ਸਾਡੇ ਏਰੀਏ ਦਾ ਜੀ, ਚਾਹੇ ਤੁਸੀਂ ਕੁਰਾਲੀ ਤੇ ਆ ਜਾਓ, ਚਾਹੇ ਮੁੱਲਾਂਪੁਰ ਤੇ ਆ ਜਾਓ, ਚਾਹੇ ਜੋ ਖਰੜ ਤੋਂ, ਇੱਕ ਵੀ ਰੋਡ ਸਾਫ਼ ਤਾਂ ਨਹੀਂ ਹੈ। ਠੀਕ ਹੈ ਜੀ। ਗੱਡੀਆਂ ਲੰਨੇ ਬਸ 6 ਮਹੀਨੇ ਬਾਅਦ ਗੱਡੀਆਂ ਕਚਰਾ ਹੋ ਜਾਂਦੀਆਂ। ਅਸੀਂ ਬਹੁਤ ਤੰਗ ਹੈ। ਅਸੀਂ ਤਾਂ ਇਹ ਸਰਕਾਰ ਤੇ ਇੰਨੇ ਤੰਗ ਹੈ, ਜੇ ਉਹਦਾ MLA ਆ ਜਾਏ ਤਾਂ ਕੁੱਟੂਗੇ। ਠੀਕ ਹੈ ਜੀ, ਇੰਨੇ ਤੰਗ ਹੈ। ਭਗਵੰਤ ਮਾਨ ਨੇ ਜੋ ਇਹ ਝੂਠ ਦਾ ਤੂਫਾਨ ਬੋਲ ਕੇ ਉਹਨਾਂ ਵੋਟਾਂ ਲਈਆਂ, ਲੋਕਾਂ ਨੂੰ ਇਹਨੇ ਸਾਲੇ ਨੇ ਗੁੰਮਰਾਹ ਕਰਕੇ ਅੱਜ ਇਹਨਾਂ ਬੇੜਾ ਗਰਕ ਕਰ ਦਿੱਤਾ ਪੰਜਾਬ ਦਾ।
ਨਹੀਂ, ਤੁਸੀਂ ਪਹਿਲਾਂ ਵੋਟਾਂ ਪਾਉਣ ਤੋਂ ਪਹਿਲਾਂ ਮੈਡਮ ਪਿੰਡ ਦੇ ਵਿੱਚ ਆਉਂਦੇ ਹੋਵੋਗੇ, ਤੁਸੀਂ ਮਿਲੇ ਸੀਗੇ ਇੱਥੇ?
ਦੋ ਵਾਰੀ ਆਈ ਹੈ ਹੁਣ।
ਦੋ ਵਾਰੀ ਆਏ ਨੇ।
ਬਾਅਦ ਮੰਨੀ ਆਈ।
ਵੋਟਾਂ ਪੈਣ ਤੋਂ ਬਾਅਦ ਇੱਕ ਵਾਰੀ ਵੀ ਨਹੀਂ ਆਏ?
ਇੱਕ ਵਾਰੀ ਵੀ ਨਹੀਂ ਆਈ।
ਅੱਛਾ। ਕੋਈ ਪਿੰਡ ਦੇ aam adami party ਦੇ ਮੋਤਬਰ ਹੋਣ, ਉਹਨਾਂ ਨੇ ਤੁਹਾਨੂੰ ਮਿਲਾਇਆ ਹੋਵੇ, ਕਿਹਾ ਹੋਵੇ, ਭਰੋਸਾ ਦਿੱਤਾ ਹੋਵੇ?
ਜਿਹੜੇ ਤਾਂ ਇੱਕ ਜਨਾਨੀ ਜੀ ਔਰ ਹੈ, ਬਸ ਇੱਕ ਉਹ ਹੈ, ਉਹ ਕਹਿੰਦੀ ਮੈਂ ਕਰੂੰਗੀ, ਉਹਦਾ ਕੁਝ ਨਹੀਂ ਹੋਇਆ ਵਿਚਾਰੀ ਤੇ, ਕੁਝ ਨਹੀਂ ਇਹਨਾਂ ਨੇ ਕਰਨਾ। ਇਹਦਾ ਬੇੜਾ ਗਰਕ ਹੋ ਗਿਆ ਜੀ ਬਾਈ ਉਰੇ ਇਹਨਾਂ ਦਾ। ਸਾਡੇ ਤਾਂ ਬਹੁਤ, ਉਹ ਪੜ੍ਹਦੇ ਨਹੀਂ ਆਉਂਦੇ ਨਿਆਣੇ, ਗਿਰ ਜਾਂਦੇ ਨਿਆਣੇ ਤਾਂ ਡਿੱਗ ਜਾਂਦੇ ਆ ਕੇ, ਆਉਂਦੇ ਆਉਂਦੇ ਗਿਰ ਜਾਂਦਾ ਕੋਈ ਕੁਛ ਹੋ ਜਾਂਦਾ।
ਸਕੂਲ ਵਾਲੇ ਬੱਚਿਆਂ ਨੂੰ ਬੜੀ ਦਿੱਕਤ।
ਰੋਡ ਸਾਰੇ ਟੁੱਟੇ ਹੋਏ, ਤੁਸੀਂ ਚੈੱਕ ਕਰ ਸਕਦੇ, ਇੱਕ ਵੀ ਰੋਡ ਚੱ
10 ਪਿੰਡਾਂ ਦਾ ਲਿੰਕ ਹੈ।
ਹਾਂਜੀ।
ਮੁੱਲਾਂਪੁਰ ਤਿਊੜ ਦਾ ਬਾਇਆ ਖਰੜ।
ਹਾਂਜੀ।
ਜਿਹੜਾ 3 ਸਾਲ ਤੇ ਟੁੱਟਿਆ ਵਾ ਰਜਬਾਹਾ, ਉਹ ਕੋਈ ਧਿਆਨ ਨਹੀਂ ਦਿੰਦਾ ਉਹਨੂੰ। ਪਿੰਡ ਦੇ ਲੋਕਲ ਬੰਦਿਆਂ ਨੇ, ਨਾਲ ਦੇ ਪਿੰਡ ਵਾਲਿਆਂ ਨੇ ਦੋ ਵਾਰੀ ਉਹਦੀ ਰਿਪੇਅਰ ਕਰਾ ਲਈ, ਹੁਣ ਫੇਰ ਟੁੱਟ ਗਿਆ। ਇੱਕ ਦਿਨ ਬੰਦੇ ਹੜਨੇ ਤੇ ਬਚ ਗਏ।
ਅੱਛਾ ਜੀ।
ਉਹਦੇ ਉੱਪਰ 20-20 ਫੁੱਟ ਪਾਣੀ ਚੱਲ ਰਿਹਾ ਤਾ ਉੱਪਰ। ਕੋਈ ਸਰਕਾਰ ਦਾ ਧਿਆਨ ਨਹੀਂ ਹੈ। ਹੈਂ, ਲੁੱਟ ਕੇ ਖਾਣੇ ਨੂੰ ਬਥੇਰੇ। ਭਾਈ ਇਹਦਾ ਮਾਜਰੀ ਵਾਲੀ ਤਹਿਸੀਲ ਮਾ ਬੈਠਦਾ ਥਾ, ਬਾਪ ਇਹਦਾ ਬੈਠਦਾ ਤਾ ਖਰੜ। ਪੈਸੇ ਇਕੱਠੇ ਕਰਨ ਨੂੰ ਖੁਦ ਮੈਂ ਇੰਤਕਾਲ ਕਰਾਏ ਆਪਣੇ। ਜੇ ਅੱਗੇ 2000 ਰੁਪਈਆ ਲੈਂਦਾ ਤਾ ਪਟਵਾਰੀ, 10-10 ਹਜ਼ਾਰ ਰੁਪਈਆ ਲੈਂਦੇ ਹੁਣ ਇਹ।
ਨਹੀਂ, ਉਹ ਤਾਂ ਕਹਿੰਦੇ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਆ, ਸਾਨੂੰ ਦੱਸੋ, ਕਹਿੰਦੇ ਅਸੀਂ ਨੰਬਰ ਦਿੱਤੇ ਹੋਏ ਨੇ ਬਕਾਇਦਾ।
ਲਿਆਓ ਰਹੇ ਪਟਵਾਰੀ ਨੂੰ ਵੀ ਮੈਂ ਬੁਲਾਉਂਗਾ ਵੀ ਇਹ ਕਿਹਦੇ ਪੈਸੇ। ਕਹਿੰਦੇ 5000 ਰੁਪਈਆ ਤਾਂ ਸਿੱਧਾ ਗਗਨ ਅਨਮੋਲ ਨੂੰ ਜਾਂਦਾ। ਇਹ ਤਹਿਸੀਲਦਾਰ ਦੀ ਆਪਣੀ ਬਾਡੀ ਹੈ ਇੱਕ ਇੰਤਕਾਲ ਦਾ। ਉਹ ਕੌਣ ਕਹਿੰਦਾ 60 ਕਿੱਲੇ ਜ਼ਮੀਨ ਦੇ ਬਣਾਈ ਬੈਠੀ, ਕਿੱਥੇ ਬਣਾ ਲਏ ਉਹ 60 ਕਿੱਲੇ ਜ਼ਮੀਨ ਦੇ?
ਇੱਕ ਗੱਲ ਹੈ, ਬੇਨਤੀ ਹੈ ਜੀ, ਸਾਡੇ ਉਰੇ ਆ ਗੁਰਦੁਆਰਾ ਸਾਹਿਬ ਦੇ ਕੋਲ ਠੇਕਾ ਸ਼ਰਾਬ ਦਾ।
ਹਾਂਜੀ।
ਅਸੀਂ ਬੜੀ ਬੇਨਤੀ ਕਰੀ ਇਹਨਾਂ ਨੂੰ, ਇਹ ਚੱਕ ਹੋਣਾ ਚਾਹੀਦਾ ਜੀ।
ਕਿੰਨੀ ਕੁ ਦੂਰੀ ਤੇ?
ਆਹ
ਸਾਹਮਣੇ ਬਿਲਕੁਲ।
ਸ਼ਰਾਬ ਪੀ ਕੇ ਲੋਕ ਉਰੇ ਤੰਗ ਕਰਦੇ ਵੀ ਇਹਨੂੰ ਜ਼ਰੂਰ ਜੀ ਆਹ ਜੇ ਕਿਰਪਾ ਕਰ ਦੇਵੇ। ਅਸੀਂ ਗਵਰਨਮੈਂਟ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ।
ਦਰਖਾਸਤਾਂ ਦੇ ਬੈਠੇ।
ਠੀਕ ਹੈ ਜੀ, ਵੀ ਇਹਨੂੰ ਠੇਕੇ ਨੂੰ ਚੱਕਣਾ। ਠੀਕ ਹੈ ਜੀ, ਬਾਕੀ ਆ ਜ਼ਰੂਰ ਹੈ ਜੀ, ਆਹ ਬੇਨਤੀ ਹੋ ਸਾਡੀ, ਨਹੀਂ ਤਾਂ ਫਿਰ ਅਸੀਂ ਆਪਣੇ ਤਰੀਕੇ ਨਾਲ ਤਾਂ ਫਿਰ ਚੁਕਾਈ ਦਵਾਂਗੇ।
ਦੁਖੀ ਹੋ ਬਾਬਾ ਜੀ ਜੇ ਗੱਲ ਕਰੀਏ?
ਪੰਜ ਛੇ ਵਾਰ ਦਰਖਾਸਤ ਦੇ ਕੇ ਐਸਡੀਐਮ ਦੇ ਕੇ ਆਇਆ ਮੈਂ ਦਰਖਾਸਤ। ਖੈੜ ਦੇ ਡੀਸੀ ਨੂੰ ਦੇ ਕੇ ਆਈ, ਡੀਸੀ ਨੂੰ। ਮੈਂ ਠੇਕਾ ਚੁੱਕੋ, ਹਾਂ, ਡੀਸੀ ਦੇ ਖੈੜ ਦੇ ਆ ਜੀ। ਠੇਕਾ ਉੱਥੇ ਉੱਥੇ ਪਿਆ, ਅੱਗੇ ਗੁਰਦੁਆਰੇ ਕੋਲ ਆ।
ਠੀਕ ਹੈ।
ਉਹ ਸਭ ਬੰਦ ਹੈ।
ਬੱਸਾਂ ਆਉਂਦੀਆਂ ਨਹੀਂ ਹੈਗੀਆਂ ਹੁਣ?
ਨਾ, ਕੋਈ ਨਹੀਂ। ਬਸ ਤਿਊੜ ਤੇ ਜਾਣੇ ਵਾਸਤੇ ਕੋਈ ਸਾਧਨ ਨਹੀਂ ਹੈ।
ਤੇ ਪਹਿਲਾਂ ਚੱਲਦੀ ਸੀ ਬੱਸਾਂ ਜੀ?
ਹਾਂ ਜੀ, ਹਾਂ, ਪਹਿਲਾਂ ਜਾਂਦੇ ਨੇ ਸੀਟੀਓ ਤਾਂ ਦੋ ਤਿੰਨ ਟਾਈਮ ਹੈ ਜੀ, ਉਹ ਵੀ ਬੰਦ ਹੋ ਗਏ।
ਅੱਛਾ, ਉਹ ਵੀ ਬੰਦ ਹੋ ਗਏ।
ਰੋਡ ਟੁੱਟੇ ਹੋਏ ਜੀ, ਕੋਈ ਆਉਂਦਾ ਹੀ ਨਹੀਂ, ਗੱਡੀ ਨਹੀਂ ਆਉਂਦੀ, ਗੱਡੀ ਨਹੀਂ ਆਉਂਦੀ, ਗੱਡੀਆਂ ਖਰਾਬ ਹੋਏ ਨੇ।
ਜੰਡ ਪਰ ਖੜਦੀ ਹੈ ਬੱਸ ਉਹ।
ਹਾਂਜੀ।
ਦੋ ਟਾਈਮ ਉਹ ਕਹਿੰਦੇ ਸੜਕ ਠੀਕ ਕਰਾਓ ਤਾਂ ਚਲਾਉਂਗੇ। ਸੜਕ ਤਾਂ ਹੁਣ ਸਰਕਾਰ ਨੇ ਠੀਕ ਕਰਾਉਣੀ, ਇਹ ਤਾਂ ਹੁਣ ਸਰਕਾਰ ਦੀ ਕੋਈ ਉਹ ਨਹੀਂ ਹੈ। ਹੈਂ, ਇਹਨਾਂ ਨੇ ਉਹ ਮਾੜੀਆਂ ਮਾੜੀਆਂ ਸੜਕਾਂ ਦੇ ਪ੍ਰਬੰਧ ਕਰਕੇ ਕੋਈ ਰਿਸ਼ਤੇ ਨਹੀਂ ਕਰਦਾ ਆਪਣੇ ਲੜਕੀਆਂ ਦੇ ਇੱਧਰ।
ਕਹਿੰਦੀ ਕਹਿੰਦੇ ਵੀ ਆ ਸਾਡਾ
ਕਹਿੰਦੇ ਜਾਣਾ ਕਿੱਥੇ, ਕਿਸ ਤਰ੍ਹਾਂ?
ਕਹੋ ਆ ਵੀ
ਟੂ ਵੀਲਰ ਤਾਂ ਚੱਲ ਹੀ ਨਹੀਂ ਸਕਦਾ ਡਬਲ ਸਵਾਰੀ ਲੈ ਕੇ। ਜੇ ਮੈਂ ਹੁਣ ਆਪਣੇ ਘਰ ਵਾਲੀ ਨੂੰ ਲੈ ਕੇ ਜਾਣਾ ਉਹ ਖਰੜ, ਤਾਂ ਪਹਿਲਾਂ ਟੈਂਪੂ ਦਾ ਜਾਂ ਕਾਰ ਦਾ ਪ੍ਰਬੰਧ ਕਰੂੰਗਾ ਤਾਂ ਲਿਜਾ ਸਕਦੇ, ਨਹੀਂ ਤਾਂ ਕੋਈ ਪ੍ਰਬੰਧ ਨਹੀਂ। ਤੁਸੀਂ ਦੇਖਿਆ ਹੀ ਹੋਣਾ, ਆਹ ਦੇਖ ਲਓ, ਆਹ ਦੇਖ ਲਓ, ਸਾਡੇ ਪਿੰਡ ਕੋ ਆਹ ਅੱਡੇ ਵਿੱਚ ਉਧਰ ਬੱਸ ਆ ਰਹੀ ਆ, ਉਹ ਟੈਂਪੂ ਆ ਵੀ ਲਖਣਾ ਦਾ ਬਹੁਤ ਭੈਜਲ ਹੈ।
ਇੱਕ ਨਾ ਮਾਈ ਜੀ ਹੋਰ ਹੈ, ਇਹ ਕਹਿੰਦੇ ਵੀ ਨੌਕਰੀਆਂ ਦੇਤੀਆਂ ਸੀ, ਬਹੁਤ ਨੌਕਰੀਆਂ ਕਹਿੰਦੇ ਨੇ।
ਕਹਿੰਦੇ ਨੌਕਰੀਆਂ ਕਹਿੰਦੇ ਅਸੀਂ ਇੱਕ ਸਾਲ 'ਚ ਇੰਨੀਆਂ ਵੰਡਤੀਆਂ, ਪਹਿਲਾਂ ਇੱਕ ਸਾਲ 'ਚ ਪਿਛਲੀ ਸਰਕਾਰਾਂ ਨੇ ਦਿੱਤੀਆਂ ਨਹੀਂ ਹੋਣੀਆਂ।
ਸਾਡੇ ਪਿੰਡ ਦਾ ਜੀ, ਸਾਡੇ ਪਿੰਡ ਦਾ ਪਹਿਲੀਆਂ ਸਰਕਾਰਾਂ ਦੇ ਜਿੰਨੇ ਬੰਦੇ ਲੱਗੇ ਹੋਏ ਆ, ਹੁਣ ਦੀ ਸਰਕਾਰ ਇਹ 3.5 ਸਾਲ ਦੇ ਵਿੱਚ ਕੋਈ ਚੌਕੀਦਾਰ ਵੀ ਨਹੀਂ ਲੱਗਿਆ ਹਾਂ, ਪ੍ਰਾਈਵੇਟ ਵੀ ਨਹੀਂ ਲੱਗਿਆ, ਸਰਕਾਰੀ ਤਾਂ ਬਹੁਤ ਦੂਰ ਦੀ ਗੱਲ ਹੈ।
ਹਾਂਜੀ, ਤੁਹਾਡੇ ਪਿੰਡ ਦੇ ਵਿੱਚ।
ਮੈਂ 31/12/15 ਨੂੰ ਰਿਟਾਇਰ ਹੋਇਆ ਤਾ।
ਹਾਂਜੀ।
ਸਾਡਾ ਪੇ ਕਮਿਸ਼ਨ ਦਾ ਏਰੀਆ ਨਾ ਜੱਦਾ 1/1/16 ਤੇ ਹੁਣ ਤੱਕ 1 ਰੁਪਈਆ ਨਹੀਂ ਦਿਆ ਇਹਨਾਂ ਨੇ।
ਹਾਂਜੀ,
ਲਾਰੇ ਲੱਪੇ ਲਾ ਕੇ ਆਪਣਾ ਟਾਈਮ ਕੱਟ ਰਹੇ। ਕਹਿੰਦੇ 4 ਸਾਲ ਤਾਂ ਲੰਘ ਗਏ।
ਪਿੰਡ ਦਾ ਇਹ ਸੜਕ ਹੈ ਜਿਹੜੀ ਉੱਥੇ ਤੇ ਇੱਥੇ ਤੱਕ ਆ।
ਜਿਹੜੀ ਆ ਸੜਕ ਬਣਾਈ ਹੋਈ ਹੈ, ਹਾਂਜੀ,
ਇਹ ਸਾਰੀ ਅਸੀਂ ਆਪ ਬਣਾਈ ਹੋਈ ਕਮੇਟੀ ਨੇ।
ਠੀਕ ਹੈ ਜੀ।
ਇਹ ਨਹੀਂ ਉਰੇ ਆਉਂਦੇ ਨਾ ਇਹ ਕਿਤੇ ਕੋਈ ਆ ਕੇ ਖੜਦਾ। ਚਾਹੇ ਪਿੰਡ ਦਾ ਕੋਈ ਸਰਪੰਚ ਹੈ ਉਹਨੂੰ ਪੁੱਛ ਲਓ, ਜਿਹਨੂੰ ਮਰਜ਼ੀ ਪੁੱਛ ਲਓ। ਇਹਦਾ ਤਾਂ ਉਰੇ ਤਾਂ ਪੰਚਾਇਤ ਵੀ ਕੋਈ ਚੱਜ ਦੀ ਨਹੀਂ ਬਣੀ ਵੀ, ਬਾਕੀ ਤਾਂ ਬਹੁਤ ਦੂਰ ਦੀਆਂ ਗੱਲਾਂ। ਹਾਂ, ਇਹਨੇ ਕੰਮ ਕਰਦੇ ਨਾ ਜੀ ਨਾ, ਨਾ ਤੁੱਕੀ ਦਾ ਕੰਮ ਨਹੀਂ ਕਰਦਾ ਕੋਈ ਰਹਿ, ਕੋਈ ਸਪੋਰਟ ਨਹੀਂ।
ਮਦਦ ਨਹੀਂ ਕਰਦੇ, ਸਪੋਰਟ
ਇਹਨਾਂ ਦੇ ਬੰਦੇ ਸਾਰੇ ਸਰਪੰਚ ਸਰਪੰਚ ਸਾਰੇ ਜਿੰਨੇ ਵੀ ਹੈ ਸਾਰੇ, ਜਿਹੜਾ ਵੀ ਮਰਜ਼ੀ ਬਣ ਜਾਓ, ਚਾਹੇ ਕਾਂਗਰਸ ਬਣ ਕਾਂਗਰਸ ਦੇ ਇਕੱਠੇ ਹੋ ਜਾਂਦੇ, ਬਾਦਲ ਬਣ ਜਾਓ ਬਾਦਲਾਂ ਦੇ ਹੋ ਜਾਂਦੇ।
ਝਾੜੂ ਵਾਲੇ ਸਾਰੇ
ਹੁਣ ਝਾੜੂ ਵਾਲੇ ਝਾੜੂ ਲਈ ਫਿਰਦੇ ਸਾਰੇ। ਇਹ ਤਾਂ ਸਾਲੇ ਉੱਥੇ ਉਹਦਾ ਭਗਵੰਤ ਮਾਨ ਦਾ ਝਾੜੂ ਮਾਰੂੰਗਾ ਜਾ ਕੇ, ਉਹ ਸਾਲੇ ਨੇ ਦੂਆ ਵਿਆਹ ਕਰਾ ਲਿਆ, ਕੀ ਨਾ ਕੰਮ ਕਰਨਾ ਉਰੇ, ਉਹ ਕੰਮ ਨਹੀਂ ਕਰਦੇ ਇਹ।
ਕਹਿੰਦੇ ਪਿਛਲੀ ਸਰਕਾਰਾਂ ਨਾ ਅਕਾਲੀ ਨੇ ਕੰਮ ਕੀਤੇ ਨਾ ਕਾਂਗਰਸ ਵਾਲਿਆਂ ਨੇ ਕੀਤੇ, ਵੀ ਇਹਨਾਂ ਨੇ ਤਾਂ ਲੁੱਟਿਆ ਹੀ ਹੈ ਬਸ, ਖਾਧਾ ਹੀ ਹੈ ਪੰਜਾਬ ਨੂੰ।
ਅਕਾਲੀਆਂ ਨੇ ਕਰਿਆ। ਨਾ ਜੀ ਨਾ। ਅਕਾਲੀਆਂ ਨੇ ਕੰਮ ਬਹੁਤ ਕਰਿਆ। ਇਹ ਅਕਾਲੀਆਂ ਦੇ ਟਾਈਮ ਦੀ ਬਣਾਈ ਹੋਈ ਸੜਕ ਹੈ।
ਜੀ ਅਕਾਲੀ ਤਾਂ ਨਹੀਂ ਹੈਗੇ ਕਿਤੇ?
ਨਹੀਂ, ਅਕਾਲੀ ਤਾਂ ਚਲੋ ਅਸੀਂ ਅਕਾਲੀ ਵੀ ਹੋਈਏ ਚਾਹੇ ਨਾ ਵੀ ਹੋਈਏ, ਪਰ ਜਦੋਂ ਇਹ ਅਕਾਲੀਆਂ ਦੀ ਸਰਕਾਰ ਦੀ ਬਣੀ ਹੋਈ ਸੜਕ।
ਤੁਹਾਡਾ ਕਹਿਣਾ ਅਕਾਲੀ ਨੇ ਕੰਮ ਕੀਤੇ ਆ?
ਹਾਂ ਜੀ, ਹਾਂ, ਅਕਾਲੀਆਂ ਨੇ ਕੰਮ ਕਰਿਆ, ਅਸੀਂ ਝੂਠ ਨਹੀਂ ਬੋਲਦੇ ਇਹ ਚੀਜ਼ ਨੂੰ। ਹਾਂ, ਅਕਾਲੀਆਂ ਨੇ ਕੰਮ ਕਰਿਆ ਜੀ। ਆਹ ਸੜਕਾਂ ਸਾਰੀਆਂ ਉੱਤੇ ਬਾਅਦ ਕਿਸੇ ਨੇ ਸੜਕ ਨਹੀਂ, ਨਾ ਕਾਂਗਰਸ ਨੇ ਬਣਾਈ।
ਸਾਰੀ ਸੜਕ ਭਜੌਰੀ ਇੱਕ ਟੁੱਟੀ ਹੋਈ ਹੈ।
ਮਾਂ ਜੀ 12 ਪਿੰਡਾਂ ਨੇ ਖਰੜ ਤੱਕ ਆਹੀ ਹਾਲ ਹੈ।
ਮਾਜਰੇ ਤੱਕ ਟੁੱਟੀ ਹੋਈ, ਦੋ
12 ਪਿੰਡਾਂ ਤੱਕ ਟੁੱਟੀ ਹੋਈ ਹੈ।
12 ਪਿੰਡਾਂ ਦਾ ਇਹੀ ਹਾਲਾਤ ਹੈ ਜੀ। ਆਹ ਪੁਲ ਟੁੱਟੇ ਹੋਏ ਦੋ, ਪੁਲ ਟੁੱਟੇ ਹੋਏ ਦੋ।
ਕਿਹੜੇ ਪਿੰਡਾਂ ਦੇ ਟੁੱਟੇ ਹੋਏ ਪੁਲ?
ਇੱਕ ਆਹ, ਇੱਕ ਰੁੜਕੀ ਹੈ।
ਆ ਦੋ ਵਾਰੀ ਪਿਛਲੇ ਸਾਲ ਟੁੱਟਿਆ ਤਾਂ ਜੀ, ਉਹ ਪਿੰਡ ਵਾਲਿਆਂ ਨੇ ਠੀਕ ਕਰਿਆ, ਕੋਈ ਮੰਤਰੀ ਨਹੀਂ ਆਇਆ, ਸੰਤ ਪਿੰਡ ਵਾਲਿਆਂ ਨੇ ਮਿੱਟੀ ਪਾਈ ਉੱਥੇ।
ਉਹ ਪਿੰਡ ਵਾਲਿਆਂ ਨੇ ਆਪੇ ਬਣਾਇਆ।
ਹਾਂ, ਆਪੇ ਬਣਾਇਆ।
ਟੁੱਟ ਗਏ ਜੀ।
ਅੱਛਾ।
ਫੇਰ ਪਾਣੀ ਬੁਰਾ ਹਾਲ ਹੈ, ਉੱਥੇ ਲੰਘੇ ਨਹੀਂ ਜਾਂਦਾ।
ਉੱਥੇ ਲੰਘਿਆ ਨਹੀਂ ਜਾਂਦਾ।
ਨਾ ਜੀ ਨਾ, ਠੱਪ ਹੈ ਕੰਮ। ਆ ਰੁੜਕੀ ਲਾ ਗਏ ਜੀ ਕਿਲੋਮੀਟਰ ਤੇ ਸਾਰੇ ਜੀ।
ਹਾਂਜੀ।
ਉਹ ਪੁਲ ਪਿੰਡ ਵਾਲਿਆਂ ਨੇ ਠੀਕ ਕਰਿਆ ਤਾਂ ਪਿਛਲੀ ਵਾਰੀ ਜੀ, ਐਤਕੀ ਫੇਰ ਟੁੱਟ ਗਿਆ, ਪਾਣੀ ਆ ਗਿਆ ਉੱਪਰ ਤੇ ਜੀ। ਬਸ ਹੁਣ ਫੇਰ ਬੰਦ ਹੈ ਜੀ ਉਹ ਪੁਲ।
ਫੇਰ ਉਹਦੇ ਬੰਦ ਪਿਆ।
ਉਹਦੀ ਆਵਾਜਾਈ ਬਹੁਤ ਹੈ ਜੀ ਇੱਥੇ ਦਾ, ਬਹੁਤ ਪੁਲ ਉਹ ਹੈ ਜੀ, ਇਹ ਸਹੂਲਤ ਹੈ ਇਹਦੀ ਤਾਂ। ਮੁੱਲਾਂਪੁਰ ਜਾਂਦਾ ਜੀ, ਮੁੱਲਾਂਪੁਰ ਸਿੱਧਾ ਹੈ ਪੁਲ ਇਹ। ਹੁਣ ਕੋਈ ਜਾਏ ਨਹੀਂ ਹੁੰਦਾ ਜੀ, ਘੁੰਮ ਕੇ ਜਾਣਾ ਪੈਂਦਾ ਜੀ। ਇਹ ਬੁਰਾ ਹਾਲ ਕਰਿਆ ਪਿਆ ਜੀ।
ਦੇਖੋ, ਸੜਕਾਂ ਦਾ ਬਹੁਤ ਬੁਰਾ ਹਾਲ ਹੈ।
ਹਾਂਜੀ।
ਕਿਤੇ ਚਲੇ ਜਾਓ, ਸਹੌੜਾਂ ਤੇ ਲੈ ਕੇ ਮੁੱਲਾਂ ਪਰ ਤੱਕ ਬਹੁਤ ਬੁਰਾ ਹਾਲ ਹੈ। ਮੁੱਲਾਂ ਪਰ ਇਹੋ ਜਿਹਾ ਹਾਲ ਹੈ ਨਾ ਬੁਰਾ, ਰੋੜੀ ਪਾਈ ਵੀ ਬੰਦਾ ਖਾਲੀ ਨਹੀਂ ਲੱਗ ਸਕਦਾ।
ਪੈਦਲ ਨਹੀਂ ਜਾ।
ਹਾਂ, ਸਾਰੀਆਂ ਸੜਕਾਂ ਦੀ ਬਰਮ ਹੈ ਜਿਹੜੀ, ਉਹ ਲੋਕਾਂ ਨੇ ਵੱਢੀ ਵੀ, ਉਹਦੇ ਉਹ ਸੁੱਖਾ ਖੜਿਆ ਜਿਹੜੀ ਹੈਗੀ, ਹੋਰ ਵੀ ਕੋਈ ਸਫਾਈ ਨਹੀਂ ਹੈ, ਕੋਈ ਵੇਲਦਾ ਨਹੀਂ ਹੈ ਸੜਕਾਂ ਪਰ। ਖਾਹੋ ਕੀ ਹੈ ਸਰਕਾਰ।
ਸਰਕਾਰ ਕਹਿੰਦੀ ਬਾਬਾ ਜੀ ਕੱਲ ਕਹਿੰਦੇ ਸੜਕਾਂ ਪਾਸ ਹੋ ਗਈਆਂ, ਜਲਦੀ ਬਣ ਜਾਊਗੀਆਂ ਅਗਲੇ ਮਹੀਨੇ ਤੱਕ ਕੰਮ।
ਕੋਈ ਨਹੀਂ ਬਣਨੀਆਂ। ਭੁੱਖੜੀ ਜਾ ਕੇ ਦੇਖੋ ਨਾ ਟੋਏ ਪਏ।
ਆ ਰੜਿਆਲੇ ਜਾ ਕੇ ਦੇਖ ਲਓ ਤੁਸੀਂ, ਆਹ ਪੁਲ ਕਈ ਵਾਰ ਟੁੱਟ ਲਿਆ, ਸਾਈਫਲ ਪਾਇਆ ਵਾ। ਸਾਰੀ ਇਲਾਕੇ ਦੀ ਮੰਗ ਆ ਵੀ ਤਾਂ ਪੁਲ ਲੱਗਣਾ ਚਾਹੀਦਾ, ਫਿਰ ਕੋਈ ਨਹੀਂ ਲਾਉਂਦਾ, ਪੈਸੇ ਖਾ ਜਾਂਦੇ ਉੱਪਰ ਤੇ ਰੁਪਏ ਕਰਕੇ। ਹੁਣ ਉੱਥੇ ਬਾਤ ਨਾ ਫੇਰ ਤਿੰਨ ਵਾਰ ਟੁੱਟ ਲਿਆ, ਪਹਿਲਾਂ ਟੁੱਟ ਲਿਆ, ਕੋਈ ਨਹੀਂ ਪੁੱਛਦਾ। ਅੰਨੀ ਪੀੜੀ ਕੁੱਤੇ ਚੱਟਦੇ ਤੇ ਸਾਰੀਆਂ ਸਰਕਾਰ ਕੋਈ ਆਈ ਜਾਓ, ਇਹ ਖਾਣ ਕੁੱਤੇ ਸਾਰੇ ਖਾਣ।
ਕੰਮ ਨਹੀਂ ਹੁੰਦੇ ਲੋਕਾਂ ਦੇ ਕਿਤੇ ਨਾ।
ਕੋਈ ਨਹੀਂ ਕੰਮ ਕਰਦੇ। ਤੇ ਤੁਸੀਂ ਦਫ਼ਤਰਾਂ ਵੀ ਚਲੇ ਜਾਓ ਨਾ, ਕੋਈ ਕੰਮ ਨਹੀਂ ਹੁੰਦਾ। ਮੈਂ ਆਪਣੀ ਲੜਕੀ ਦਾ ਸਰਟੀਫਿਕੇਟ ਬਣਾਉਣ ਵਾਸਤੇ, ਫਰੀਡਮ ਫਾਈਟਰ ਤਾਂ ਸਾਡਾ ਫਾਦਰ, 6 ਮਹੀਨੇ ਹੋ ਗਏ ਦਰਖਾਸਤ ਦਿੱਤੀ ਨੂੰ, 3 ਮਹੀਨੇ ਤਾਂ ਡੀਸੀ ਦਫ਼ਤਰ ਮਾ ਤੇਰੀ ਨਿਕਲੀ, ਹੁਣ ਤਹਿਸੀਲ ਵਿੱਚ ਪਈ ਹੈ। ਆਹ ਕਾਰੋਬਾਰ ਹੈ ਨਾ ਸਰਕਾਰਾਂ ਦੇ।
24 ਘੰਟੇ 'ਚ ਕੰਮ ਹੁੰਦੇ ਨੇ, ਚਾਹੇ ਤਹਿਸੀਲਾਂ 'ਚ ਚਲੇ ਜਾਓ, ਚਾਹੇ ਕਚਹਿਰੀਆਂ 'ਚ ਚਲੇ ਜਾਓ।
ਸਰਕਾਰ ਸੀ ਉਸ ਟਾਈਮ ਹੁੰਦੀ ਸੀ, ਬਾਦਲ ਨੇ ਕੰਮ ਕਰੇ ਲੋਕਾਂ ਦੇ, ਲੇਕਿਨ ਬਾਦਲ ਨੂੰ ਬਦਨਾਮ ਕਰਿਆ ਮਜੀਠੇ ਆ ਸੁਖਬੀਰ ਬਾਦਲ ਨੇ, ਉਹਨਾਂ ਨੇ ਚੱਲਣ ਦਿੱਤੀ ਉਹਦੀ। ਮੈਂ ਬਾਦਲ ਦੀ ਕੋਠੀ ਖੁਦ ਜਾਂਦਾ ਤਾਂ ਮੈਂ ਉਹਦੇ ਕੰਮ ਕਈ ਕਰਾਏ ਆ, ਇਹੀ ਜੀ ਗੱਲ ਨਹੀਂ, ਬਾਦਲ ਮਾੜਾ ਨਹੀਂ ਥਾ, ਲੇਕਿਨ ਸੁਖਬੀਰ ਬਾਦਲ ਔਰ ਮਜੀਠਾ ਮਾੜਾ ਥਾ। ਇਹਨਾਂ ਨੇ ਸਾਡਾ ਧਰਮ ਵੀ ਖਾ ਲਿਆ, ਅਕਾਲ ਤਖਤ ਵੀ ਖਾ ਗਏ ਇਹ।
ਸਹੀ ਬਾਤ।
ਪੈਸਾ ਵੀ ਖਾ ਗਏ ਜਿਹੜਾ ਉੱਥੇ ਪਿਆ ਤਾ, ਸੋਨਾ ਵੀ ਖਾ ਗਏ, ਸਾਡੇ ਗ੍ਰੰਥ ਵੀ ਖਾ ਗਏ, ਜਿਹੜਾ ਸਾਡਾ ਵਿਰਸਾ ਤਾ ਸਾਡੇ ਸਿੱਖ ਧਰਮ ਦਾ, ਸਾਰਿਆਂ ਨੇ ਖਤਮ ਕਰਤਿਆ। ਇਹ ਅਕਾਲੀ ਨਹੀਂ ਹੈ, ਇਹ ਆਰਐਸਐਸ ਦੇ ਬੰਦੇ ਸਾਰੇ ਸਭ ਖਾਣੇ ਆ। ਜਿਹੜੀ ਸਾਡੇ ਇਲਾਕੇ ਦੀ ਉਹ ਹੈ MLA, 70 ਕਿੱਲੇ ਖਰੀਦ ਗਈ ਉਰੇ,
ਤਿਊੜ ਵਿੱਚ
70 ਕਿੱਲੇ ਖਰੀਦ ਗਈ ਹੈ ਇਲਾਕੇ ਮਾ।
ਤੁਹਾਡੇ ਤੱਕ ਗੱਲਾਂ ਕਿੱਥੋਂ ਪਹੁੰਚਦੀਆਂ ਨੇ, ਖਬਰਾਂ ਕਿੱਥੋਂ ਪਹੁੰਚਦੀਆਂ 70 ਕਿੱਲੇ ਖਰੀਦ?
ਤਹਿਸੀਲਦਾਰ ਨੂੰ ਕਹਿੰਦੀ ਆ, ਤਹਿਸੀਲਦਾਰ ਨੂੰ ਕਹਿੰਦੀ ਮੈਨੂੰ 1.5 ਲੱਖ ਰੁਪਈਆ ਰੋਜ਼ ਚਾਹੀਦਾ ਹੈ।
ਅੱਛਾ।
ਹਾਂ। ਹੁਣ ਦੱਸੋ ਇਹ ਸਾਡਾ ਕਿਆ ਸਵਾਰੂਗੇ? ਜਾਨੀ ਪੀੜੀ ਕੁੱਤੇ ਚੱਟਦੇ, ਕੋਈ ਨਹੀਂ ਸੁਣਦਾ। ਕਿਤੇ ਚਲੇ ਜਾਓ ਪੁਲਿਸ ਵਾਲਿਆਂ ਬਾ ਚਲੇ ਜਾਓ, ਪੁਲਿਸ ਨਹੀਂ ਹੁਣ ਰਹੀ ਔਰ ਜਿਹੜੀਆਂ ਝੋਲੀਆਂ ਪਾਈ ਫਿਰਦੇ, ਕਹਿੰਦੇ ਸਾਡੀ ਗੇਜ ਮਾ ਪੈਸੇ ਪਾ ਜਾਓ।
ਠੀਕ ਹੈ।
70 ਕਿੱਲੇ ਖਰੀਦਣੇ 3 ਸਾਲ ਦੇ ਵਿੱਚ, ਤੁਹਾਡੇ ਕਾ ਕੰਮ ਕਰੂਗਾ ਉਹ? ਨਹੀਂ, ਇਹ ਤਾਂ ਤੁਹਾਨੂੰ ਦਿਖਾ ਦਿੰਨੇ, 1 ਕਿੱਲਾ ਤਾਂ ਮਿੱਟੀ ਲਿਆ ਵਾ।
ਕੋਈ ਨਹੀਂ ਪੁੱਛਦਾ।
ਗਗਨ ਮਾਨ ਦੇ ਭਾਈ ਦੇ ਨਾਂ ਹੈ।
ਉਹਦੇ 1 ਕਿੱਲਾ ਤੁਹਾਡੇ ਤੇ ਲਿਆ ਵਾ।
ਚਲੋ ਜਾਂ ਮਰਜ਼ੀ ਕਾਗਜ਼ ਚੈੱਕ ਕਰਾਉਣਾ।
ਚਲੋ ਲੋਕਾਂ
ਜਦੋਂ ਨੂੰ ਮਰਜ਼ੀ ਚਲੇ ਜਾਓ, ਸੜਕਾਂ ਦਾ ਬਹੁਤ ਬੁਰਾ ਹਾਲ ਹੈ।
ਠੀਕ ਹੈ ਜੀ।
ਬਿਲਡਿੰਗਾਂ ਜਿਹੜੀਆਂ ਸਰਕਾਰੀ, ਉਹਨਾਂ ਦਾ ਬਹੁਤ ਬੁਰਾ ਹਾਲ ਹੈ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਅਖੀਰ ਵਿੱਚ? ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਹਾਂਜੀ।
ਸਰਕਾਰ ਨੂੰ ਅਖੀਰ ਵਿੱਚ ਕੀ ਬੇਨਤੀ ਕਰਨਾ?
ਬੇਨਤੀ ਕਿਆ ਕਰੂੰਗੇ, ਤਾਂ ਕੰਮੇ ਨਹੀਂ ਕੋਈ ਹੁੰਦਾ। ਬੇਨਤੀ ਤਾਂ ਉਹਨੂੰ ਕਰਨੀ ਚਾਹੀਦੀ ਜਿਹੜੀ ਸਰਕਾਰ ਕੰਮ ਕਰੇ।
ਤੁਸੀਂ ਕਹਿੰਦੇ ਸਰਕਾਰ ਕੰਮ ਨਹੀਂ ਕਰੀ, ਸਰਕਾਰ ਕਹਿੰਦੀ ਵੀ ਮੀਂਹ ਪੈਂਦੇ ਆ ਤਾਂ ਸੜਕਾਂ ਲੇਟ ਹੋ ਰਹੀਆਂ, ਵੀ ਬਾਰਿਸ਼ਾਂ ਹਟੂਗੀਆਂ ਤਾਂ ਸੜਕਾਂ ਬਣੂਗੀਆਂ।
ਜੀ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਚੌਥਾ ਸਾਲ ਲੱਗ ਗਿਆ। ਕਿੱਥੇ ਗਏ ਇਹ? ਸੁੱਤੇ ਪਏ? 3 ਸਾਲ ਮਾਨਾ ਪੈਸਾ ਨਹੀਂ ਆਇਆ, ਫਿਰ ਲੋਕਾਂ ਦਾ ਫੁੱਦੂ ਬਣਾ ਰਹੇ ਸਾਡਾ।
ਇੱਕ ਨਿਸ਼ਾਨਦੇਹੀ ਲੈਣੀ ਆ ਸਿਰਫ ਢੇਰ ਦੀ, 3 ਸਾਲ ਪੈਸੇ ਭਰੇ ਹੋ ਗਏ। ਉਹ ਸੁਣ 2 ਮਿੰਟ ਹੈ, 3 ਸਾਲ ਹੋ ਗਏ।
ਢੇਰ ਦੀ ਪਈ ਵੀ।
ਦਰਖਾਸਤਾਂ ਦੇ ਕੇ ਥੱਕ ਗਿਆ, ਪੈਸੇ ਦੇ ਕੇ 10,000 ਲੱਗ ਗਿਆ ਮੇਰੇ, 10,000 ਲੱਗ ਗਿਆ ਮੇਰਾ।
ਉਹ ਬਾਅਦ ਲੋਕ ਕਹੇ ਕੱਲ੍ਹ ਨੂੰ ਕਰੂੰਗਾ, ਪਰਸੋਂ ਕਰੂੰਗੇ, ਐ ਕਰਦੇ 3 ਸਾਲ ਹੋ ਗਏ।
ਠੀਕ ਹੈ ਜੀ। ਇਹ ਪਿੰਡ ਤਿਊੜ ਦੇ ਲੋਕਾਂ ਦੀਆਂ ਸਮੱਸਿਆਵਾਂ। ਕਹਿੰਦੇ ਜੀ 12 ਪਿੰਡਾਂ ਦੀਆਂ ਜਿਹੜੀ ਆਵਾਜਾਈ ਇਸ ਪਿੰਡ ਦੇ ਵਿੱਚੋਂ ਹੋ ਕੇ ਲੰਘਦੀ ਹੈ ਤੇ 12 ਪਿੰਡਾਂ ਦੇ ਜਿਹੜੇ ਲੋਕ ਨੇ ਦੁਖੀ ਨੇ, ਬੇਨਤੀ ਕਰ ਰਹੇ ਨੇ ਸਰਕਾਰ ਨੂੰ, ਮੌਜੂਦਾ MLA ਨੂੰ Anmol gagan maan ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਜਿਹੜੀ ਸੜਕਾਂ ਬਣਾਈਆਂ ਜਾਣ। ਕਹਿੰਦੇ ਜੀ ਪਿੰਡਾਂ ਦੇ ਵਿੱਚ ਬੱਸਾਂ ਆਉਣੀਆਂ ਤੱਕ ਬੰਦ ਹੋ ਗਈਆਂ ਨੇ, ਚੰਡੀਗੜ੍ਹ ਤੋਂ ਸਿਟੀ 'ਚ ਦੀ ਬੱਸਾਂ ਲੱਗੀਆਂ ਹੋਈਆਂ ਸੀ, ਉਹ ਬੰਦ ਹੋ ਚੁੱਕੀਆਂ ਨੇ। ਕਿਤੇ ਨਾ ਕਿਤੇ ਇਹਨਾਂ ਨੇ ਪ੍ਰਸ਼ਾਸਨ ਨੂੰ ਤੇ ਮੌਜੂਦਾ ਸਰਕਾਰ ਨੂੰ ਜਿਹੜੀ ਬੇਨਤੀ ਕੀਤੀ ਹੈ ਵੀ ਸੜਕਾਂ ਜਲਦੀ ਬਣਾਈ ਜਾਣ। ਧੰਨਵਾਦ ਜੀ।